ਮਤਲਬ ਦਸ ਤਰੀਕ ਨੂੰ ਅਸੀਂ ਕਵਰ ਕਰ ਰਹੇ ਸੀ ਇੱਥੇ। ਮੈਂ ਮੁੰਡਿਆਂ ਨੂੰ ਪੁੱਛਿਆ, ਮੈਂ ਕਿਹਾ ਵੀ ਨੈਸ਼ਨਲ ਮੀਡੀਆ ਤੇ ਜਾਂ ਫਿਲਮਾਂ ਵੀ ਬਣ ਗਈਆਂ ਸੀ ਉੜਤਾ ਪੰਜਾਬ, ਨਸ਼ੇ ਵੀ ਨਸ਼ੇੜੀ ਹੋ ਗਿਆ ਪੰਜਾਬ ਤਾਂ, ਵੀ ਤੁਸੀਂ ਬਾਈ, ਉਹ ਕਹਿੰਦੇ ਬਾਈ ਤੁਹਾਡੇ ਸਾਹਮਣੇ ਫਿਰਦੇ ਆ।
ਉਹੀ ਹੈ ਨਾ ਬਾਈ, ਇਹ ਕਹਿੰਦੇ ਜਿਵੇਂ ਬਾਈ ਦੱਸਦੇ ਸੀ, ਇਹ ਜਿਹੜੇ ਮੈਨੇਜਮੈਂਟ ਆ ਮੋਰਚੇ ਦੀ, ਇਹ ਕਹਿੰਦੇ ਸਾਨੂੰ ਸੀ ਵੀ ਕਾਲ ਤਾਂ ਦੇ ਬੈਠੇ ਆਪਾਂ ਵੀ ਇਕੱਠ ਬੇਅੰਤ ਹੋ ਜਾਣਾ ਵੀ ਯਾਰ ਇਹ ਸਰਕਾਰੀ ਆ ਵੀ ਕੋਈ ਇਮਾਰਤਾਂ ਦਾ ਨੁਕਸਾਨ ਯਾਰ, ਕੋਈ ਹਨਾ ਕੋਈ ਗੱਡੀਆਂ ਹੀ ਨਾ ਭੰਨ ਜਾਣ, ਕੋਈ ਵੀ ਕੋਈ ਇਹੋ ਜਿਹੀ ਜੇ ਗੱਲਬਾਤ ਛਿੜ ਗਈ ਵੀ ਯਾਰ ਆਪਾਂ ਕਿਵੇਂ ਹਨਾ ਕੰਟਰੋਲ ਕਿਵੇਂ ਕਰਾਂਗੇ। ਪਰ ਉਹ ਕਹਿੰਦੇ ਸਾਨੂੰ ਇੰਨੀ ਖੁਸ਼ੀ ਹੈ ਵੀ ਇੰਨਾ ਯੂਥ ਆਇਆ ਤੇ ਬਾਈ ਕਿਸੇ ਨੇ ਪੱਤਾ ਤੱਕ ਨਹੀਂ ਤੋੜਿਆ, ਕੋਈ ਫੁੱਲ ਵੀ ਟੁੱਟ ਕੇ ਡਿੱਗਿਆ ਨਹੀਂ ਮਿਲਿਆ।
ਜਾਬਤੇ 'ਚ ਰਹੇ। ਹੂੰ
ਇੰਨੀ ਦੁਨੀਆ ਆ ਕੇ ਚੱਲ ਗਈ ਹੋਵੇ, ਇੱਥੋਂ ਤੱਕ ਕਿ ਘੋੜੇ ਇੱਥੇ ਟਰੈਕਟਰ ਵੀ ਆ ਕੇ ਮੁੜ ਗਏ ਇਸ ਕੈਂਪਸ 'ਚ। ਪਰ ਤੁਸੀਂ ਦੇਖ ਲਓ ਵੀ ਕੋਈ ਨੁਕਸਾਨ ਬਾਈ ਕਿਸੇ ਦੀ ਕਾਰ ਦਾ, ਕਿਸੇ ਨੂੰ, ਕਿਸੇ ਕੁੜੀ ਨੂੰ ਕੋਈ ਇਨਸਿਕਿਉਰਿਟੀ ਦਾ, ਕਿੰਨੀਆਂ ਕੁੜੀਆਂ ਸੀ ਹਨਾ, ਕਿੰਨੇ ਮੁੰਡੇ ਸੀ। ਹਾਲਾਂਕਿ ਉਦੋਂ ਕਿਹਦੇ ਕੋਲ ਲਗਾਮ ਸੀ, ਕੋਈ ਉੱਥੇ ਕੋਈ ਥੋਸਰਾ ਸੀ, ਕੋਈ ਕਿਸੇ ਦਾ, ਆਪ ਮੁਹਾਰੇ ਲੋਕ ਸੀ।
ਹੂੰ ਕਿਸੇ ਕੋਲ ਨਹੀਂ ਸੀ, ਲੋਕ ਆਪ ਮੁਹਾਰੇ ਸੀ। ਹੂੰ
ਪਰ ਤੁਸੀਂ ਇੱਕ ਸੁਹਿਰਦਤਾ ਦੀ ਇੱਕ ਜਿਹੜੀ ਆਪਣੀ ਮਾਸ ਸਾਈਕੀ ਦੀ ਗੱਲ ਹੈ ਕਿ ਸਾਡੀ ਪੰਜਾਬੀਆਂ ਦੀ ਕਿੰਨੀ ਵਧੀਆ ਮਾਸ ਸਾਈਕੀ ਕਿ ਇੰਨੇ ਲੋਕ ਇਕੱਠੇ ਹੋਏ। ਜੇ ਕਾਲ ਸੀ ਵੀ ਸ਼ਾਂਤਮਈ ਧਰਨਾ ਹੈ ਤੇ ਸ਼ਾਂਤਮਈ ਗੱਲਬਾਤ ਹੋਈ ਬਾਈ, ਸਾਰੇ ਲੋਕ ਮੁੜ ਗਏ, ਕਿੰਨੀ ਵਧੀਆ ਗੱਲ ਹੈ।
ਡਿਸਿਪਲਿਨ 'ਚ ਰਹੇ ਸਾਰੇ।